ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਹੋਟਲ ਹਯਾਤ, ਦੂਸਰਾ ਦਿਨ ਲਗਾਤਾਰ ਪ੍ਰਦਰਸ਼ਨੀ ਦਾ ਸ਼ੁਰੂ ਹੋ ਚੁੱਕਾ ਹੈ। ਸੋ L W M A ਦੀ ਦਸਵੀਂ ਪ੍ਰਦਰਸ਼ਨੀ ਦੇ ਵਿੱਚ ਲਗਾਤਾਰ ਜਿਹੜੀ ਐਗਜ਼ੀਬਿਸ਼ਨ 'ਚ ਕਸਟਮਰ ਦੇਸ਼ ਭਰ ਤੋਂ ਉਤਰਿਆ ਹੋਇਆ ਔਰ ਬੜਾ ਸੋਚ ਕੇ ਅ, ਜਿਹੜਾ ਆਪਸ 'ਚ ਮੰਥਨ ਕਰਕੇ ਜਿਹੜੀ ਹੈ ਆਪਣੀ ਬੁਕਿੰਗਸ ਨੂੰ ਅੰਜਾਮ ਦਿੱਤਾ ਜਾ ਰਿਹਾ, ਸਲਾਹ ਮਸ਼ਵਰਾ ਕੀਤਾ ਜਾ ਰਿਹਾ।
ਇਹਨਾਂ ਦੇ ਵਿੱਚ ਵੀ ਐਕਸਲ ਜੈਕਟ ਬਣ ਜਾਣੀ ਐਕਸਲ ਵੀ ਬਣ ਜਾਣਾ।
ਸੋ ਇਸ ਟਾਈਮ ਅਸੀਂ ਪਹੁੰਚੇ ਹਾਂ outrage, ਜੀ ਹਾਂ, outrage ਦੇ ਸਟਾਲ ਤੇ, ਜਿਹੜੇ ਕਿ ਮੈਨਸ ਪੁਲੋਵਰਸ ਦੇ ਵਿੱਚ ਇੱਕ ਆਪਣੀ ਵਿਸ਼ੇਸ਼ ਖਾਸ ਲੈਗਸੀ ਰੱਖਦੇ ਆ। ਸੋ ਅ, ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਇਸ ਵਾਰੀ ਕਿੱਦਾਂ ਦੀ ਕੀ ਨਵੀਆਂ ਚੀਜ਼ਾਂ, ਨਵੇਂ ਅਪਡੇਟਸ ਲੈ ਕੇ ਆਏ ਆ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਰ ਨਾਲ। ਸਰ, ਨਮਸਕਾਰ।
ਨਮਸਕਾਰ ਜੀ।
ਸਰ, ਅਗੇਨ ਮੇਲਾ ਸ਼ੁਰੂ ਹੋ ਚੁੱਕਾ ਹੈ, ਬੁਕਿੰਗ ਚੱਲ ਰਹੀ ਹੈ, ਕਿੱਦਾਂ ਦਾ ਮਾਹੌਲ ਹੈ?
ਠੀਕ ਹੈ, ਮਾਹੌਲ ਤਾਂ ਠੀਕ ਹੈ, ਵਧੀਆ।
ਜੀ। ਸੋ ਇਸ ਵਾਰੀ ਕੀ ਨਵਾਂ ਅਪਡੇਟ ਲੈ ਕੇ ਆਏ ਹੈ?
ਰੇਟ ਸਾਰੇ ਸਵੈਡ ਹੈ, ਬਾਕੀ ਬੁਲੀ ਹੈ, ਧਾਗੇ ਕਈ ਨੇ।
ਜੀ। ਜੀ। ਜੀ।
ਹਾਂਜੀ।
ਸਰ, ਅ, ਬਹੁਤ ਅਸੀਂ ਦੇਖਦੇ ਹਾਂ ਕਿ ਅ, ਬਹੁਤ ਸਾਰੇ ਤੁਹਾਡੇ ਵਰਗੇ ਭਰਾ ਹੋਰ ਵੀ ਜਿਹੜੇ ਹੋਟਲ ਦੇ ਰੂਮ 'ਚ ਹੈ, ਉਹ ਬਹੁਤ ਵੱਡਾ ਵੱਡਾ ਸੈਂਪਲ ਸੈੱਟ ਲੈ ਕੇ ਆਉਂਦੇ ਆ ਔਰ ਤੁਸੀਂ ਬੜਾ ਸ਼ਾਂਤ ਤਰੀਕੇ ਨਾਲ ਬੜਾ ਇੱਕ ਸਿਲੈਕਟਡ ਜਿਹਾ ਸੈਂਪਲ।
ਸਿਲੈਕਟਡ ਪੀਸ ਲੈ ਕੇ ਆਏ ਹਾਂ ਇਸ ਤਾਂ ਬਸ।
ਜੀ ਜੀ।
ਜੇ ਕਰਨਲ ਤਾਂ ਜਿੰਨੇ ਮਰਜ਼ੀ ਇਕੱਠੇ ਕਰ ਲਓ ਪੀਸ, ਜਿਹੜਾ ਪ੍ਰੋ- ਜਿਹੜੀ ਪ੍ਰੋਡਕਸ਼ਨ ਬਣ ਜਾਵੇ ਉਹੀ ਬਹੁਤ ਹੈ, ਸਮਝ ਗਏ?
ਜੀ ਜੀ। ਓਕੇ।
ਹਾਂ।
ਨਹੀਂ, ਇਹ ਕਿਹੜੀ ਸਟ੍ਰੈਟਜੀ ਹੈ? ਦੂਜਿਆਂ ਨੂੰ ਕੰਪਲੈਕਸ ਦੇਣ ਦੀ ਹੈ ਕਿ ਦੇਖੋ ਅਸੀਂ ਤਾਂ ਇੰਨੇ 'ਚ ਵੀ ਕੰਮ ਕਰ ਜਾਂਦੇ ਹਾਂ?
ਆ ਇੰਨੇ 'ਚ ਵੀ ਕੰਮ ਕਰ ਲਈਦਾ ਸੀ।
ਇਹ ਇਹ ਵੀ ਇੱਕ ਸਟ੍ਰੈਟਜੀ ਹੁੰਦੀ ਹੈ। ਕਹਿੰਦੇ ਉਹ ਆਦਮੀ ਕਹਿੰਦੇ ਯਾਰ ਇਹ ਖਾਲੀ ਹੱਥ ਆਉਂਦੇ ਆ, ਫਟਾਫਟ ਚ ਕਰਕੇ ਚਲੇ ਵੀ ਜਾਂਦੇ ਆ, ਇਹ ਕੀ ਹੈ ਕੀ?
ਹਾਂ ਹਾਂ, ਚਲੇ ਜਾਂਦੇ ਨੇ। ਠੀਕ ਹੈ ਸਾਨੂੰ ਹਾਂ
ਠੀਕ ਹੈ ਸਰ, ਠੀਕ ਹੈ, ਇੰਨੇ 'ਚ ਹੀ ਹੋ ਜਾਂਦਾ।
ਹਾਂ।
ਠੀਕ, ਤਾਂ ਗੱਲਬਾਤ ਕਰਦੇ ਹਾਂ ਸਰ ਕਸਟਮਰ ਨਾਲ ਵੀ। ਸਰ, ਨਮਸਕਾਰ।
राम राम जी।
ਰਾਮ ਰਾਮ ਜੀ। ਸਰ, ਤੁਹਾਡਾ ਸ਼ੁਭ ਨਾਮ?
धर्मवीर।
ਕਹਾਂ ਸੇ ਹੋ?
दिल्ली से।
ਦਿੱਲੀ ਸੇ। ਧਰਮਵੀਰ ਜੀ, ਕਿੱਦਾਂ ਦਾ ਲੱਗ ਰਿਹਾ ਕਲੈਕਸ਼ਨ ਇਸ ਟਾਈਮ?
ਸਰ ਠੀਕ ਹੈ, ਵਧੀਆ ਹੈ। ਸਮੇਂ ਦੇ ਨਾਲ ਆਪਾਂ ਆਪਣੇ ਆਪ ਨੂੰ ਚੇਂਜ ਕਰ ਰਹੇ ਹਾਂ, ਉਹ ਚੀਜ਼ਾਂ ਹੈਗੀਆਂ।
ਜੀ। ਜੀ, ਅ, ਤੁਹਾਡੀ ਗੱਲਬਾਤ 'ਚ ਬੜਾ ਠਹਿਰਾਵ ਹੈ, ਬਹੁਤ ਸਿਲੈਕਟਡ, ਤੋਲ ਮੋਲ ਕੇ ਬੋਲ ਰਹੇ ਹੋ, ਬੜੀ ਸਾਰੀਆਂ ਚੀਜ਼ਾਂ ਅ, ਕਹਿ ਰਹੇ ਹੋ। ਸੋ ਇਸ ਐਗਜ਼ੀਬਿਸ਼ਨ ਦੇ ਵਿੱਚ ਜਿਵੇਂ ਤੁਸੀਂ ਆਉਂਦੇ ਹੋ, ਦਸਵਾਂ ਕੁ ਸਾਲ ਹੈਗਾ ਇਸ ਐਗਜ਼ੀਬਿਸ਼ਨ ਨੂੰ, ਇਹਦੇ ਨਾਲ ਇੰਡਸਟਰੀ ਨੂੰ, ਟ੍ਰੇਡ ਨੂੰ ਫਾਇਦਾ ਮਿਲ ਰਿਹਾ?
ਬਿਲਕੁਲ ਫਾਇਦਾ ਮਿਲਦਾ ਜੀ।
ਜੀ
ਇੱਕ ਛੱਤ ਦੇ ਥੱਲੇ ਇਤਨਾ ਸਾਰੇ ਹਿੰਦੁਸਤਾਨ ਦਾ ਕਸਟਮਰ ਆ ਜਾਂਦਾ ਤਿੰਨ ਦਿਨਾਂ ਦੇ ਵਿੱਚ, ਜਿਹੜਾ ਸਾਡੀ ਫੈਕਟਰੀ ਸ਼ਾਇਦ ਪਹੁੰਚ ਵੀ ਪਾਏ ਜਾਂ ਨਾ ਪਹੁੰਚ ਪਾਏ ਸਾਡੇ ਲੋਕਾਂ ਤੱਕ।
ਜੀ। ਜੀ।
ਇਸੇ ਇੱਥੇ ਜਿਹੜੇ ਸਵਾ ਸੌ ਸਵਾ ਸੌ ਘਰ ਹੁੰਦਾ, ਸਵਾ ਸੌ ਘਰ ਨੂੰ ਤਿੰਨ ਦਿਨਾਂ ਦੇ ਵਿੱਚ ਇੱਕੋ ਛੱਤ ਦੇ ਨੀਚੇ ਕਸਟਮਰ ਲਈ ਔਰ ਮੈਨੂਫੈਕਚਰ ਲਈ ਦੋਨੋਂ ਲਈ ਬਹੁਤ ਵੱਡਾ ਬੈਨੀਫਿਸ਼ਰੀ ਹੈ।
ਜੀ ਅ,
ਬੜੇ ਕਮ ਸਮੇਂ ਦੇ ਵਿੱਚ ਜ਼ਿਆਦਾ ਕੰਮ ਹੁੰਦਾ ਹੈ।
ਜਿਵੇਂ ਇਹਨੂੰ ਕਿਹਾ ਜਾਂਦਾ ਕਿ ਇਹ ਰਿਵਿਊ ਇੱਕ ਤਰ੍ਹਾਂ ਦੀ ਐਗਜ਼ੀਬਿਸ਼ਨ ਹੁੰਦੀ ਹੈ, ਇਹਦੇ ਵਿੱਚ ਬੜੇ ਆਪਸ 'ਚ ਸਲਾਹ ਮਸ਼ਵਰਾ ਕੀਤਾ ਜਾਂਦਾ ਹੈ, ਬੜੇ ਤੁਹਾਡੇ ਵੱਲੋਂ ਵੀ ਬੜੇ ਫੀਡਬੈਕ ਦਿੱਤੇ ਜਾਂਦੇ। ਸੋ ਜਿਹੜੇ ਮੈਨੂਫੈਕਚਰਿੰਗ ਸੈਕਟਰ ਹੈ, ਉਹ ਬਦਲਾਵ ਵੀ ਕਰਦੇ ਆ ਜਾਂ ਖਾਲੀ ਉੱਪਰ ਉੱਪਰ ਹੀ ਕਹਿੰਦੇ ਕਿ ਅਸੀਂ ਬਦਲਾਵ ਕਰਨਾ ਹੈ?
ਸਰ, ਜਿਹੜਾ ਬਦਲਾਵ ਕਰਦਾ ਉਹ ਆਪਣੇ ਆਪ ਨੂੰ ਅੱਗੇ ਲੈ ਜਾਂਦਾ, ਜਿਹੜਾ ਨਹੀਂ ਕਰਦਾ ਉਹ ਫਿਰ ਆਪਣੇ ਆਪ ਨੂੰ ਪਿੱਛੇ ਲੈ ਜਾਂਦਾ। ਬਦਲਾਵ ਜ਼ਰੂਰ ਆਪਾਂ ਆਏ, ਸਾਡਾ ਮਕਸਦ ਕੀ ਹੈ ਕਿ ਗਾਹਕ ਦੀ ਗੱਲ ਨੂੰ ਸਮਝਣਾ, ਉਹਨਾਂ ਦੇ ਉਹਨਾਂ ਨੂੰ ਚੀਜ਼ ਬਣਾ ਕੇ ਲਿਆਏ ਹੈ।
ਜੀ। ਜੀ।
ਅਸੀਂ ਆਪਣੇ ਵਿਊਜ਼ ਨਾਲ ਉਹਨੂੰ ਕਹਿੰਦੇ ਇਹਦੇ 'ਚ ਇਹ ਅਮੈਂਡਮੈਂਟ ਕਰ ਦੇ, ਕਿਉਂਕਿ ਉਹਨਾਂ ਕੋਲ ਅਸੀਂ ਦਸ ਆਉਣੇ ਆ, ਸਾਡੇ ਕੋਲ ਸੌ ਆਉਣੇ ਆ ਅਤੇ ਸਾਡੇ ਰਿਟੇਲਰ ਕੋਲ ਹਜ਼ਾਰ ਆਉਣੇ ਆ, ਅਤੇ ਉਹ ਜਦ ਉਹਦਾ ਕੋਲੈਬੋਰੇਸ਼ਨ ਅਸੀਂ ਉਹਨਾਂ ਨੂੰ ਦਿਆਂਗੇ ਅਤੇ ਉਹਦੇ ਅਕੋਰਡਿੰਗ ਉਹ ਚੱਲਣਗੇ ਅਤੇ ਆਪਣੇ ਆਪ ਪ੍ਰੋਗਰੈਸ ਹੋਊਗੀ।
ਜੀ। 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 ਸੋ ਕਹਿਣ ਦਾ ਮਤਲਬ ਫੀਡਬੈਕ ਬੜਾ ਇੰਪੋਰਟੈਂਟ ਹੈ।
ਮਸਟ ਹੈ।
Thank you, thank you. So ਗੱਲਬਾਤ ਕਰਾਂਗੇ ਯੂਥ ਨਾਲ। ਸਰ ਨਮਸਕਾਰ।
ਨਮਸਕਾਰ ਜੀ।
ਯੂਥ ਬਾਰੇ ਅਕਸਰ ਪਤਾ ਨਹੀਂ ਕਿਉਂ ਇਹ ਅਫਵਾਹਾਂ ਜਾਂ ਕੀ ਹੈ, ਕਹਿੰਦੇ ਆ ਕਿ ਯੂਥ ਹੌਜ਼ਰੀ 'ਚ ਨਹੀਂ ਆਉਣਾ ਚਾਹੁੰਦਾ, ਬੜਾ ਮਿਹਨਤ ਵਾਲਾ ਕੰਮ ਹੈ। ਪਰ ਤੁਹਾਨੂੰ ਦੇਖ ਕੇ ਤੁਸੀਂ ਲੱਗਦਾ ਕਿ ਉਲਟੇ ਚੈਲੰਜ ਲੈ ਰਹੇ ਹੋ।
ਨਹੀਂ, ਸਭ ਦੇ ਆਪਣੇ ਆਪਣੇ ਇੰਟਰਸਟ ਹੈ, ਜਿਹਨਾਂ ਨੂੰ ਹੈਗਾ ਉਹ ਕਰ ਰਹੇ ਆ, ਜਿਹਨਾਂ ਨੂੰ ਨਹੀਂ ਆ ਉਹ ਫਿਰ ਆਪਣਾ ਬਾਹਰ ਚਲੇ ਜਾਂਦੇ ਆ ਜਾਂ ਕੁਛ ਹੈ।
ਜੀ। ਮਤਲਬ ਤੁਹਾਡਾ ਮਤਲਬ ਸਮਝੀਏ ਕਿ ਤੁਹਾਡਾ ਇੰਟਰਸਟ ਹੈਗਾ।
ਹਾਂਜੀ।
ਕਿ- ਕੀ ਚੀਜ਼ ਪਸੰਦ ਆ ਰਹੀ ਹੈ?
ਸਭ ਕੁਝ ਠੀਕ ਹੈ, ਜਿੱਦਾਂ ਮਤਲਬ ਸ ਹਰ ਏਜ ਗਰੁੱਪ ਦੇ ਅਕੋਰਡਿੰਗ ਅਸੀਂ ਡਿਜ਼ਾਇਨਸ ਰੱਖੇ ਹੋਏ ਆ, ਤਾਂ ਫਿਰ ਯੂਥ ਲਈ ਵੀ ਸਹੀ ਹੋ ਜਾਂਦਾ ਅਤੇ ਜਿਹੜੇ ਓਲਡ ਜਿਹੜੇ ਹੈਗੇ ਏਜ ਦੇ ਉਹਨਾਂ ਲਈ ਵੀ ਸਹੀ ਰਹਿੰਦਾ।
ਜੀ। ਜੀ। ਯੂਥ ਦੇ ਬਾਰੇ ਇੱਕ ਹੋਰ ਇਹੋ ਜਿਹੀ ਪਰਸੈਪਸ਼ਨ ਹੈ, ਤੁਸੀਂ ਦੱਸੋਗੇ ਕਿਉਂਕਿ ਤੁਸੀਂ ਮੈਨੂਫੈਕਚਰਰ ਹੋ। ਉਹ ਕਹਿੰਦੇ ਜੀ ਯੂਥ ਤਾਂ ਸਵੈਟਰ ਪਾਉਂਦਾ ਹੀ ਨਹੀਂ, ਉਹ ਤਾਂ ਮਤਲਬ ਜੈਕਟਸ, ਕੋਟਸ ਉਹਦੇ ਵਿੱਚ ਅਪ ਟੂ ਡੇਟ, ਉਹ ਕਹਿੰਦਾ ਕਿੱਥੇ ਇਹ ਪਾਉਣੇ ਆ।
ਨਹੀਂ, ਪਰ ਜਿ ਜਿੱਦਾਂ ਮਤਲਬ ਜਿਹੜੇ ਸਵੈਟਰ ਅਗਲਿਆਂ ਨੂੰ ਪਸੰਦ ਆਉਣਗੇ, ਕਿਉਂਕਿ ਅੱਜ ਤਾਂ ਅੱਜ ਕੱਲ੍ਹ ਤਾਂ ਸਾਰਾ ਫੈਸ਼ਨ ਹੈ।
ਜੀ।
ਫੈਸ਼ਨ 'ਚ ਅਗਰ ਸਵੈਟਰ ਉਹਨਾਂ ਨੂੰ ਪਸੰਦ ਆਊਗਾ, ਉਹਨਾਂ ਨੇ ਉਹ ਵੀ ਪਾ ਲੈਣਾ ਜਾਂ ਸਵੈਟ ਸ਼ਰਟ ਵੀ ਪਾ ਲੈਣੀ।
ਸੋ ਬੇਸਿਕਲੀ ਕ੍ਰੀਏਟੀਵਿਟੀ ਦੀ ਵੈਲਿਊ ਹੈ।
ਹਾਂਜੀ।
ਜੇ ਤੁਹਾ ਤੁਹਾਡੇ ਪ੍ਰੋਡਕਟ 'ਚ ਕੁਝ ਕ੍ਰੀਏਟੀਵਿਟੀ ਹੈ, ਕੁਝ ਡਿਫਰੈਂਟ ਹੈ, ਜਿਵੇਂ ਉਹ ਕਹਿੰਦੇ ਕੁਝ ਹਟ ਕੇ ਹੈ, ਅਤੇ ਫਿਰ ਉਹ ਪਾ ਲੈਂਦੇ।
ਹਾਂਜੀ। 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 ਹਾਂਜੀ।
ਠੀਕ ਹੈ। ਸੋ ਕੀ ਇਸ ਵਾਰੀ ਤੁਸੀਂ outrage ਦੇ ਵਿੱਚ ਕੀ ਨਵੀਆਂ ਚੀਜ਼ਾਂ ਲੈ ਕੇ ਆਏ ਹੋ?
ਵੁੱਲੀ ਦੇ ਪੀਸ ਹੈ, ਸਵੈਟ 'ਚ ਹੈਗੇ ਆ।
ਜੀ। ਜੀ।
ਹਾਂਜੀ, ਜੈਕਟ ਹੈ।
ਜੀ। ਸੋ ਕੁੱਲ ਮਿਲਾ ਕੇ ਕਿੱਦਾਂ ਦਾ ਫੀਡਬੈਕ ਆ ਰਿਹਾ ਇੰਡਸਟਰੀ ਵੱਲੋਂ?
ਵਧੀਆ ਆ ਰਿਹਾ।
ਅੱਛਾ ਆ ਰਿਹਾ।
ਹਾਂਜੀ।
ਠੀਕ ਹੈ, thank you. ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦੇਖ ਰਹੇ ਹੋ ਕਿ ਕਿੱਦਾਂ ਪ੍ਰਾਸ਼ਰ ਨਿਟਵੇਅਰਸ ਦੇ ਸਟਾਲ ਤੋਂ outrage ਬ੍ਰਾਂਡ ਦੇ, ਜਿਹੜਾ ਕਿ ਇੱਕ ਮੈਨਜ਼ ਵੇਅਰ ਦੇ ਵਿੱਚ ਇੱਕ ਆਪਣੀ ਅਲੱਗ ਲੈਗਸੀ, ਸੋ ਲੈਗਸੀ ਇੱਕ ਹਰੇਕ ਕੋਲ ਨਹੀਂ ਹੁੰਦੀ, ਇਹ ਉਹ ਬ੍ਰਾਂਡ ਹੈ ਜਿਹੜਾ ਇੱਕ ਲੈਗਸੀ ਲੈ ਕੇ ਚੱਲਿਆ ਹੋਇਆ ਆਪਣੇ ਔਰ ਮੈਨਜ਼ ਵੇਅਰ ਦੇ ਵਿੱਚ ਆਪਣੀ ਇੱਕ ਅਲੱਗ ਪਹਿਚਾਣ ਬਣਾ ਕੇ ਰੱਖੀ ਹੋਈ ਹੈ। ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ, ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।